ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ urea ਬਾਰੇ ਵੀ ਕਣਕ ਦੀ ਫਸਲ ਦੇ ਵਿੱਚ ਆਪਾਂ urea ਪਾਣੀ ਲਾਉਣ ਤੋਂ ਪਹਿਲਾਂ ਪਾਈਏ ਜਾਂ ਜਿਸ ਸਮੇਂ ਆਪਣਾ ਕਿਆਰਾ ਪਾਣੀ ਨਾਲ ਭਰ ਗਿਆ ਵੀ ਉਸ ਸਮੇਂ ਪਾਈਏ ਜਾਂ ਪਾਣੀ ਲਾਉਣ ਤੋਂ ਬਾਅਦ ਪਾਈਏ। ਇਹਦੇ ਵਿੱਚ ਤੁਸੀਂ ਨੇ ਜਿਹੜੇ ਉਰੇ urea ਦੀ ਵਰਤੋਂ ਕਰਨੀ ਹੈ, ਉਹ ਪਾਣੀ ਲਾਇਆਂ ਤੋਂ ਬਾਅਦ ਜਦੋਂ ਜ਼ਮੀਨ ਦੇ ਵਿੱਚ ਤਰੇੜਾਂ ਪਾਟ ਜਾਂਦੀਆਂ ਨੇਗੀਆਂ, ਉਸ ਸਮੇਂ ਆਪਾਂ ਨੇ ਜਿਹੜੀ urea ਦੀ ਫਸਟ ਐਪਲੀਕੇਸ਼ਨ ਆਪਣੀ ਕਣਕ ਦੀ ਫਸਲ ਦੇ ਵਿੱਚ ਦੇਣੀ ਹੈਗੀ। ਪਾਣੀ ਲਾਇਆਂ ਤੋਂ ਬਾਅਦ ਫਸਲ ਦੇ ਵਿੱਚ ਆਪਣੀ ਜ਼ਮੀਨ ਦੇ ਵਿੱਚ ਤਰੇੜਾਂ ਨੇ ਜਿਹੜੀਆਂ ਉਹ ਪਾਟਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਪਣਾ ਜਿਹੜਾ ਪੈਰ ਹੈ ਉਹ ਟਿਕਣਾ ਸਟਾਰਟ ਹੋ ਜਾਏ, ਉਸ ਸਮੇਂ ਆਪਾਂ ਨੇ ਆਪਣੀ ਕਣਕ ਦੀ ਫਸਲ ਦੇ ਵਿੱਚ ਜਿਹੜੀ ਫਸਟ ਐਪਲੀਕੇਸ਼ਨ ਆ ਉਹ urea ਦੀ ਦੇਣੀ ਹੈਗੀ। ਕਿਉਂਕਿ ਤਿੰਨ ਕੁ ਸਾਲ ਪਹਿਲਾਂ ਅਸੀਂ ਨੇ ਇਹ ਐਕਸਪੈਰੀਮੈਂਟ ਕਰਿਆ ਸੀਗਾ ਤੇ ਸਾਡਾ ਤਿੰਨ ਕਿੱਲਿਆਂ ਦਾ ਪਲਾਟ ਸੀਗਾ। ਉਹ ਸਾਡਾ ਮਤਲਬ ਜਿੱਥੇ ਖੇਤ ਅਸੀਂ ਰਹਿੰਦੇ ਹੈਗੇ, ਖੇ- ਖੇਤ ਦੇ ਵਿੱਚ ਸਾਡਾ ਘਰ ਹੈਗਾ, ਉਹ ਤਿੰਨ ਕਿੱਲੇ ਸਾਤੋਂ ਦੂਰ ਤੀਗੇ ਤੇ ਸਾਡੇ ਸਬਜ਼ੀ ਦਾ ਕੰਮ ਚੱਲ ਰਿਹਾ ਸੀਗਾ। ਇਸ ਕਰਕੇ ਅਸੀਂ ਉਹਨੂੰ ਜ਼ਮੀਨ ਨੂੰ ਪਾਣੀ ਤਾਂ ਲਾਤਾ ਉਸ ਕਣਕ ਨੂੰ, ਪਰ ਸਾਤੋਂ urea ਪਾਉਣ ਵਾਸਤੇ ਟਾਈਮ ਨਹੀਂ ਨਿਕਲਿਆ ਹੈਗਾ। ਇਸ ਕਰਕੇ ਅਸੀਂ ਜਦੋਂ ਉਹਦੇ ਵਿੱਚ ਪਾਣੀ ਲਾਇਆ ਨੂੰ ਛੇ ਸੱਤ ਛੇ ਸੱਤ ਦਿਨ ਹੋ ਗਏ, ਉਸ ਸਮੇਂ ਅਸੀਂ ਉਹਦੇ ਵਿੱਚ urea ਪਾਉਣ ਗਏ। ਜਦੋਂ ਅਸੀਂ ਛੇ ਸੱਤ ਦਿਨਾਂ ਬਾਅਦ urea ਪਾਉਣ ਗਏ ਤਾਂ ਉਹਦੇ ਵਿੱਚ ਸਾਡਾ ਆਪਣਾ ਪੈਰ ਧਰਾ ਹੋ ਰਿਹਾ ਸੀਗਾ ਤੇ ਜ਼ਮੀਨ ਦੇ ਵਿੱਚ ਤਰੇੜਾਂ ਪਾਟੀਆਂ ਹੋਈਆਂ ਤੀਆਂ। ਜਦੋਂ ਅਸੀਂ ਉੱਥੇ urea ਦੀ ਐਪਲੀਕੇਸ਼ਨ ਕਰੀ ਉਸ ਜ਼ਮੀਨ ਦੇ ਵਿੱਚ, ਤਾਂ ਜਦੋਂ ਅਸੀਂ urea ਦਾ ਛਿੱਟਾ ਦਿੱਤਾ ਤਾਂ ਛਿੱਟਾ ਦਿੰਦੇ ਸਮੇਂ ਅਸੀਂ ਨੇ ਇੱਕ ਗੱਲ ਨੋਟਿਸ ਕਰੀ ਵੀ ਜਿਹੜਾ urea ਸੀਗਾ ਉਹ ਜਿਹੜੀਆਂ ਜ਼ਮੀਨ ਦੇ ਵਿੱਚ ਤਰੇੜਾਂ ਪਾਟੀਆਂ ਹੋਈਆਂ ਤੀਆਂ ਉਹਨਾਂ ਦੇ ਵਿੱਚ ਐਂਟਰ ਕਰ ਰਿਹਾ ਸੀਗਾ ਉਹ। ਤੇ ਅਸੀਂ ਨੇ ਉਸ ਸਮੇਂ ਇਹ ਮਹਿਸੂਸ ਕੀਤਾ ਵੀ ਇੱਥੇ ਜਿਹੜਾ urea ਗਾ ਉਹ ਵੱਧ ਰਿਜ਼ਲਟ ਦੇ ਸਕਦਾ ਗਾ। ਫਿਰ ਆਖਰ ਤੇ ਜਾ ਕੇ ਇਸੇ ਤਰ੍ਹਾਂ ਹੋਇਆ, ਉਸ ਜ਼ਮੀਨ ਦੇ ਵਿੱਚ ਨਾਲੇ ਤਾਂ ਸਾਡਾ ਝਾੜ ਵੀ ਵੱਧ ਨਿਕਲਿਆ ਜਿੱਥੇ ਅਸੀਂ ਨੇ urea ਪਾਣੀ ਲਾਉਣ ਤੋਂ ਪਹਿਲਾਂ ਪਾਇਆ ਸੀਗਾ ਜਾਂ ਪਾਣੀ ਲਾਉਣ ਦੇ ਸਮੇਂ ਪਾਇਆ ਸੀਗਾ, ਉਸ ਨੂੰ ਝਾੜ ਵੀ ਵੱਧ ਵੱਧ ਨਿਕਲਿਆ ਤੇ ਨਾਲੇ ਜਿਹੜੀ urea ਸੀਗੀ ਉਹ ਪੈਂਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ urea ਦੀ ਬਚਤ ਹੋਈ, ਜਿੱਥੇ ਅਸੀਂ ਨੇ urea ਮੰਨ ਲੈ ਪਾਣੀ ਲਾਇਆਂ ਤੋਂ ਆਪਣਾ ਛੇ ਸੱਤ ਦਿਨਾਂ ਬਾਅਦ ਪਾਇਆ ਸੀਗਾ ਤੇ ਸਾਡਾ ਨਾਲੇ ਝਾੜ ਵੀ ਵੱਧ ਨਿਕਲਿਆ ਤੇ urea ਦੀ ਵੀ ਬਚਤ ਹੋਈ। ਪੈਂਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ urea ਦੀ ਵੀ ਬਚਤ ਹੋਈ। ਆਪਾਂ ਤੁਹਾਨੂੰ ਇਹੀ ਦੱਸ ਰਹੇ ਵੀ ਜਿਹੜਾ ਅਸੀਂ ਉਸ ਤਿੰਨ ਸਾਲਾਂ ਤੋਂ ਹੁਣ urea ਗਾ ਜਿਹੜਾ ਉਹ ਪੈ ਆਪਣਾ ਜਿਹੜਾ ਪਹਿਲਾ ਪਾਣੀ ਹੈ ਉਹਦੇ ਮਤਲਬ ਜਦੋਂ ਪਾਣੀ ਲਾਉਣ ਤੋਂ ਬਾਅਦ ਜ਼ਮੀਨ ਦੇ ਵਿੱਚ ਤਰੇੜਾਂ ਪੱਟ ਜਾਂਦੀਆਂ ਨੇਗੀਆਂ ਤੇ ਆਪਣਾ ਪੈਰ ਧਰਾ ਹੋਣ ਲੱਗ ਜਾਂਦਾ ਗਾ, ਉਸ ਸਮੇਂ ਆਪਣੇ ਫਸਟ urea ਦੀ ਐਪਲੀਕੇਸ਼ਨ ਕਰਨੀ ਹੈ। ਇਹਦੇ ਵਿੱਚ ਤੁਹਾਨੂੰ urea ਦੇ ਨੇ ਜਿਹੜੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਇਹੀ ਤੁਹਾਡੇ ਨਾਲ ਆਪਾਂ ਨੇ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।